ਹੁਣ ਵੀ ਅਸੀਂ ਇਕੱਠਾ ਹੋਣਾ ਚਾਹੁੰਦੇ ਆ, ਪਰ ਕਿਤੇ ਨਾ ਕਿਤੇ ਗੱਲ ਸਾਡੀ ਈਗੋ ਤੇ ਆ ਕੇ ਟਿਕੀ ਹੋਈ ਆ, ਕਿਉਂਕਿ ਜੇ ਜਿਸ ਦਿਨ ਇਹਨਾਂ ਨੇ ਮੋਰਚਾ ਲਾਇਆ ਸੀਗਾ, ਉਸ ਤੋਂ ਪਹਿਲਾਂ ਵੀ ਅਸੀਂ ਡੱਲੇਵਾਲ ਸਾਹਿਬ ਨੂੰ ਕਿੰਨੇ ਹੀ ਫੋਨ ਕੀਤੇ, ਸਾਡੀ ਕਮੇਟੀ ਜਿਹੜੀ ਬਣਾਈ ਹੋਈ ਸੀ, ਕਿ ਤੁਸੀਂ ਇਕੱਲੇ ਜਿਹੜਾ ਮੋਰਚਾ ਨਾ ਲਾਓ, ਆਪਾਂ ਰਲ ਕੇ ਲਾਉਣੇ ਆ, ਪਰ ਡੱਲੇਵਾਲ ਸਾਹਿਬ ਨੇ ਫੋਨ ਨਹੀਂ ਚੱਕਿਆ। ਇਸ ਗੱਲ ਦੀ ਮੈਂ ਗਰੰਟੀ ਦਿੰਦਾ ਕਿ ਕਮੇਟੀ ਨੇ ਕਿੰਨੇ ਫੋਨ ਕੀਤੇ ਹੋਣਗੇ। ਡੱਲੇਵਾਲ ਸਾਹਿਬ ਪਹਿਲਾਂ ਕਹਿੰਦੇ ਕਿ ਮੈਂ ਜਲੰਧਰ ਆ, ਉਸ ਤੋਂ ਬਾਅਦ ਕਹਿੰਦੇ ਮੈਂ ਲੁਧਿਆਣੇ ਆ ਗਿਆ, ਫਿਰ ਕਹਿੰਦੇ ਮੈਂ ਬਠਿੰਡੇ ਚਲੇ ਗਿਆ। ਪੰਧੇਰ ਸਾਹਿਬ ਨਾਲ ਮੀਟਿੰਗਾਂ ਹੋਈਆਂ, ਪਰ ਪੰਧੇਰ ਸਾਹਿਬ ਨੇ ਰਾਏ ਰਾਏ ਹਰਾਂ ਨਾਲ ਮੀਟਿੰਗਾਂ ਕਰਕੇ ਉਹਨਾਂ ਨੂੰ ਤਾਂ ਮੋਰਚੇ 'ਚ ਸ਼ਾਮਲ ਕਰ ਲਿਆ। ਉਹਨਾਂ ਦੀ ਪਤਾ ਨਹੀਂ ਹੁਣ ਕੀ ਗੱਲਬਾਤ ਹੋਈ ਹੋਊਗੀ, ਪਰ ਐਸਕੇਐਮ ਦੇ ਨਾਲ ਜਿਹੜੀ ਸਾਰਥਿਕ ਮੀਟਿੰਗ ਇੱਕ ਵੀ ਨਹੀਂ ਹੋਈ। ਨਹੀਂ ਤਾਂ ਐਸਕੇਐਮ ਨੇ ਇਹ ਗੱਲ ਕਹੀ ਸੀ ਸਟਾਰਟਿੰਗ ਤੋਂ ਬੱਤੀ ਜਥੇਬੰਦੀਆਂ ਨੇ ਕਿ ਜੇ ਤੁਸੀਂ ਰਲ ਕੇ ਲੜਨਾ ਚਾਹੁੰਦੇ ਹੋ ਤਾਂ ਅਜੇ ਮੋਰਚਾ ਨਾ ਲਾਓ। ਪਹਿਲਾਂ ਇਹਨਾਂ ਨੇ ਛੱਬੀ ਤਰੀਕ ਦਾ ਅਨਾਉਂਸ ਕੀਤਾ ਸੀ, ਉਸ ਤੋਂ ਬਾਅਦ ਇਹਨਾਂ ਨੇ ਤੇਰਾਂ ਦਾ ਅਨਾਉਂਸ ਕਰਤਾ, ਹਨਾ, ਪਹਿਲਾਂ ਲਾਤਾ ਮੋਰਚਾ ਕਿ ਹੋਰ ਕੋਈ ਜਥੇਬੰਦੀ ਇਹਦਾ ਹਿੱਸਾ ਨਾ ਬਣ ਜੇ ਜਾਂ ਇਹ ਕੋਈ ਮੋਰਚਾ ਨਾ ਲਾ ਲਵੇ, ਐਸਕੇਐਮ ਕੋਈ ਨਵਾਂ ਮੋਰਚਾ ਨਾ ਅਨਾਉਂਸ ਕਰ ਦੇਵੇ। ਪਰ ਅਸੀਂ ਐਡੇ ਕਾਹਲੇ ਨਹੀਂ, ਜਿਹੜੀ ਇਹ ਜਿਹੜੇ ਮੋਰਚੇ ਹੁੰਦੇ ਆ ਨਾ, ਇਹ ਕੋਈ ਦਸ ਦਿਨ ਜਾਂ ਪੰਜ ਦਿਨ ਦੀ ਲੜਾਈ ਨਾਲ ਨਹੀਂ ਲੜੇ ਜਾਂਦੇ, ਨਾ ਹੀ ਤਿਆਰੀ, ਇਹਨੂੰ ਛੇ ਛੇ ਮਹੀਨੇ ਤਿਆਰੀ ਕਰਨ ਤੇ ਲੱਗ ਜਾਂਦੇ ਆ ਜਿਹੜੇ ਮੋਰਚੇ। ਜਦੋਂ ਆਪਾਂ ਦਿੱਲੀ ਮੋਰਚਾ ਲਾਇਆ ਸੀ, ਘੱਟ ਤੋਂ ਘੱਟ ਅੱਠ ਮਹੀਨੇ ਲੱਗੇ ਸੀ ਉਹਦੀ ਤਿਆਰੀ ਵਾਸਤੇ।